ਲੈ ਸੱਜਣੋ, ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇੱਕ ਦੋ ਦੰਦ ਵੱਛੀ ਲੱਗਿਆ ਤੁਹਾਨੂੰ ਦਿਖਾਉਣਾ। ਬਿਲਕੁਲ ਤਾਜ਼ੀ ਸੂਈ ਤੇ ਨਾਲ ਇਹਦੇ ਬਹੁਤ ਟੌਪ ਦੇ ਸੀਮਨ ਦੀ ਵੱਛੀ ਆ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਬਿਲਕੁਲ ਫਿਕਸ ਜੇ ਹਵਾਨੇ ਦੀ ਆ, ਘਰ ਦੀ ਵੱਛੀ ਆ ਤੇ ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ। ਤੇ ਜੇ ਗੱਲ ਕਰ ਲਈਏ, ਜ਼ਿਆਦਾਤਰ ਬਾਈ ਹੋਰੀ ਨਾ ਵਹਿੜਾਂ ਤਿਆਰ ਕਰਕੇ ਹੀ ਵੇਚਦੇ, ਜਿਵੇਂ ਕਹਿ ਲਈਏ ਇੱਕ ਅੱਧੀ ਨਾ ਜ਼ਿਆਦਾ ਹੋ ਜਾਂਦੀ ਆ, ਉਹ ਬਾਈ ਹੋਰੀ ਸੇਲ ਕਰ ਦਿੰਦੇ ਨੇ। ਇੱਥੋਂ ਲੱਭੀ ਅਡਰ ਤੇ ਮਾਰਦੀ ਕੈਮਰਾ, ਲੇਵਾ ਰੱਖੂਗੀ ਬਿਲਕੁਲ ਫਿਕਸ ਆ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਆ ਜੋਰਲੇ ਬੰਨੇ। ਹੋਰ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ।
ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਵੀਰ ਜੀ, ਨਾਮ ਮੇਰਾ ਹਰਵਿੰਦਰ ਸਿੰਘ ਹੈ ਤੇ ਫੋਨ ਨੰਬਰ ਹੈਗਾ ਜੀ 98783 50508।
ਫੋਨ ਨੰਬਰ ਜੀ? ਹਾਂਜੀ। 98783 ਜੀ।
50508।
50508। ਇਹਦਾ ਸੂਆ ਕਿਹੜਾ ਰਹੂਗਾ ਜੀ ਵਹਿੜ ਦਾ?
ਇਹ ਭਲੂਣ ਵੱਛੀ ਹੈ ਜੀ।
ਪਹਿਲਣ?
ਹਾਂਜੀ।
ਥੋੜਾ ਡਰਦੀ ਹੈ ਨਾ?
ਥੋੜਾ ਜਿਹਾ ਡਰਦੀ ਹੈ ਜੀ। ਇਹਦੀ ਉਮਰ ਹੈ ਜਿਹੜੀ ਉਹ ਲਗਭਗ 26 ਮਹੀਨੇ ਹੈ ਜੀ।
ਠੀਕ ਹੈ ਜੀ।
ਹਾਂਜੀ।
ਦੰਦੋਂ ਦੋ ਦੰਦ ਹੋ ਗਈ ਇਹ?
ਦੰਦੋਂ ਦੋ ਦੰਦ ਹੈ ਜੀ।
ਠੀਕ ਹੈ ਗੱਲ।
ਚੈੱਕ ਕਰਕੇ ਕੋਈ ਵੀ ਵੀਰ ਲਿਜਾ ਸਕਦਾ ਹੈਗਾ।
ਤੇ ਵੱਛੀ ਤੇ ਮਾਰੀਂ ਲੱਭੀ ਕੈਮਰਾ ਇੱਕ ਵਾਰੀ, ਵੱਛੀ ਚੈੱਕ ਕਰਾ ਦੇ। ਵੱਛੀ ਬੜੀ ਟੌਪ ਕੁਆਲਿਟੀ ਦੀ ਹੈ। ਕਿਹੜੇ ਸੀਮਨ ਦੀ ਦੱਸਿਆ ਬਾਈ?
ਵੱਛੀ ਵੀਰ ਜੀ ਇਹ ਬੌਬ 5 ਸਟਾਰ ਦੀ ਹੈ, 5 ਸਟਾਰ ਸੀਮਨ ਦੀ ਵੱਛੀ ਹੈ ਜੀ।
ਬਾਈਬ ਦੇ 4 ਸਟਾਰ ਦੀ।
ਹਾਂਜੀ ਹਾਂ।
5 ਸਟਾਰ ਦੀ ਆ।
5 ਸਟਾਰ ਦੀ।
ਇਹ ਕਿਹੜਿਆਂ ਦਾ ਇਹ?
ਇਹ ABS ਵਾਲਿਆਂ ਦਾ ਹੈ ਜੀ, ਮਤਲਬ ਆਪਣਾ ਬੌਬ ਬੁੱਲ ਹੈ ਜਿਹੜਾ ਮਸ਼ਹੂਰ ਹੈ ਪੂਰਾ।
ਠੀਕ ਹੈ ਗੱਲ।
ਤੇ ਉਹਦਾ ਹੀ ਅਸੀਂ ਸੀਮਨ ਭਰਾਇਆ ਸੀਗਾ ਇਹਦੇ।
ਠੀਕ ਹੈ ਗੱਲ, ਤੋਰ ਦੋ ਜੀ ਖੋਲ ਕੇ।
ਤੇ ਬਿਲਕੁਲ ਹੀ ਬੱਚੇ ਵਰਗੀ।
ਥੋੜਾ ਜਿਹਾ ਡਰਦੀ ਜ਼ਰੂਰ ਆ, ਉਹਦਾ ਕੱਦ ਕਾਠ ਚੰਗਾ ਤੇ ਅਡਰ ਮੈਂ ਇਹ ਕਹੂੰਗਾ ਮੰਨ ਲਓ ਜਮਾਂ ਹੀ ਫਿਕਸ ਜਿਹਾ ਲੇਵਾ ਰੱਖਦੀ ਆ। ਇੱਥੇ ਤੋਂ ਕਰ ਸਕਦੇ ਹੋ ਚੈੱਕ। ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ। ਤੇ ਚਵਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਇੱਕ ਨੰਬਰ ਹੈ ਵੀਰੇ।
ਔਲ ਊਲ ਤਾਂ ਨਹੀਂ ਕਰਦੀ?
ਨਾ ਨਾ ਨਾ, ਰਾਤ ਹੀ ਸੂਈ ਹੈ। ਰਾਤ ਵੀ ਚੋਈ ਸੀ ਅਸੀਂ, ਸਵੇਰੇ ਵੀ ਚੋਈ ਹੈ।
ਠੀਕ ਹੈ ਗੱਲ।
ਹਾਂ।
ਤੇ ਕਿੰਨਾ ਕਿੰਨਾ ਕੁ ਬੋਲਾ ਕੱਢਿਆ ਆਪਾਂ ਇਹਦਾ?
ਤਕਰੀਬਨ 12-13 ਲੀਟਰ ਦੁੱਧ ਬੌਲਾ ਸਵੇਰੇ ਕੱਢਿਆ ਜੀ, ਮਤਲਬ ਰਾਤ ਦਾ ਤੇ ਸਵੇਰ ਦਾ ਆਪਣੇ।
ਠੀਕ ਹੈ ਜੀ, ਮਤਲਬ ਜੇ ਕੋਈ ਭਰਾ ਚੋਣ ਆਉਂਦਾ 12 ਤੋਂ 13 ਕਿਲੋ ਚਵਾ ਦਿਆਂਗੇ ਆਪਾਂ?
ਹਾਂਜੀ, ਹਾਂ ਹਾਂ, ਹੱਸ ਕੇ।
ਟਾਈਮ ਤੋਂ ਟਾਈਮ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, 12-13 ਤੋਂ ਸਟਾਰਟ ਹੋਈ ਹੈ ਤੇ ਕਿੰਨਾ ਕੁ ਦੁੱਧ ਦੇ ਸਕਦੀ ਹੈ ਬਾਈ, ਆਈਡੀਆ ਜਿਹਾ?
ਵੀਰ ਜੀ, ਬਾਕੀ ਤਾਂ ਦੇਖੋ ਦੁੱਧ ਆਪਾਂ ਸੇਵਾ ਦਾ ਕਹਿੰਦੇ ਹੁੰਦੇ ਆ।
ਠੀਕ ਹੈ ਗੱਲ।
ਸਭ ਤੋਂ ਮੇਨ ਤਾਂ।
ਠੀਕ ਹੈ ਗੱਲ।
ਪਰ ਐ ਵੀ ਜਿਵੇਂ ਕਿ ਇਹਦੀ ਮਤਲਬ ਜਿੰਨੀ ਕੁ ਬਣਤਰ ਹੈਗੀ ਹੈ ਵੀ 24-25 ਲੀਟਰ ਦੁੱਧ ਦੇ ਸਕਦੀ ਹੈ ਜੀ ਵੱਛੀ।
ਆ ਬੰਦ ਹੋ ਜੀ। ਠੀਕ ਹੈ ਗੱਲ।
ਇਹਦੀ ਮਾਂ ਅਸੀਂ ਤਿੰਨ ਸੂਏ ਚੋਣ ਤੋਂ ਬਾਅਦ ਫੇਰ ਵੇਚੀ ਸੀ।
ਠੀਕ ਹੈ ਗੱਲ।
ਯਾਨੀ ਇਹਦੀ ਮਾਂ ਨੇ ਸਾਡੇ ਕੋਲੇ 28, 27, 28 ਲੀਟਰ ਦੁੱਧ ਬੜੇ ਆਮ ਸੇਵਾ ਤੇ, ਘਰੇਲੂ ਸੇਵਾ ਤੇ ਦਿੱਤਾ।
ਠੀਕ ਹੈ ਗੱਲ। ਕੇਰਾਂ ਹੋਰ ਘੁਮਾ ਦਿਓ ਬਈ ਇੱਥੋਂ।
ਹਾਂਜੀ।
ਇੱਕ ਵਾਰੀ ਤੁਹਾਨੂੰ ਜੱਜਮੈਂਟ ਅਡਰ ਦੀ ਹੋਰ ਕਰਾ ਦੂੰਗਾ। 12 ਤੋਂ 13 ਕਿਲੋ ਜਿੰਨਾ ਬੌਲਾ ਅੱਜ ਹਾਜ਼ਰ ਹੈ, ਮੈਂ ਤੁਹਾਨੂੰ ਉਨੀ ਰਿਕਮੈਂਡ ਕਰੂੰਗਾ। ਇਹ ਬਾਈ ਕਹਿੰਦਾ ਚਵਾ ਕੇ ਦੇ ਦਾਂਗੇ ਆਪਾਂ ਟਾਈਮ ਤੋਂ ਟਾਈਮ 12 ਤੋਂ 13 ਕਿਲੋ ਅੱਜ ਜਿੰਨਾ ਇਹਦੇ ਕੋਲ ਤਿਆਰੀ ਦਾ। ਤੇ ਨਾਲ ਆ ਗਈ ਇਹਦੇ ਵੱਛੀ, ਥੋੜਾ ਬੱਚੇ ਦਾ ਕਰਦੀ ਆ, ਜਾਣ ਦੋ, ਕੋਈ ਗੱਲ ਨਹੀਂ।
ਹਾਂ।
ਤੇ ਚਵਾਈ ਦੀ ਕਿਵੇਂ ਬਾਈ ਇਹ?
ਚਵਾਈ ਬਹੁਤ ਵਧੀਆ ਵੀਰ ਜੀ।
ਬਿਲਕੁਲ
ਧਾਰ ਪੋਲੀ ਹੈ, ਹਾਂ। ਤੇ ਥਣ ਤੁਸੀਂ ਦੇਖ ਲਓ, ਜਮਾ ਕੱਲਾ ਕੱਲਾ ਜੀ, ਮੁੱਠੀ ਵਾਲਾ ਥਣ ਹੈ।
ਔਲ ਊਲ ਤਾਂ ਨਹੀਂ ਮਨਾਉਂਦੀ ਬਾਈ?
ਔਲ ਰਾਤ ਤਾਂ ਮਾੜੀ ਮੋਟੀ ਜੀ ਕਰਦੀ ਸੀ ਵੀਰੇ, ਭਲੂਣ ਹੈ ਨਾ।
ਠੀਕ ਹੈ ਗੱਲ।
ਪਰ ਐ ਸਵੇਰੇ ਅਸੀਂ ਚੋਈ ਹੈ, ਫਿਰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ।
ਓਕੇ ਆ ਕੰਮ ਜਮਾ ਹੁਣ?
ਹਾਂ ਹਾਂ ਹਾਂ, ਜਮਾ ਓਕੇ ਹੈ।
ਰੇਟ ਕੀ ਰਹੂਗਾ ਜੀ ਇਹਦਾ?
ਰੇਟ ਵੀਰ ਜੀ ਹੁਣ ਤਾਂ ਆਪਾਂ ਜਿਵੇਂ ਮਰਜ਼ੀ ਕਹੀ ਜਾਈਏ, ਪਰ ਅਸੀਂ 85,000 ਰੁਪਏ ਦੀ ਵੱਛੀ ਵੇਚਾਂਗੇ ਜੀ।
ਹਾਂਜੀ, ਠੀਕ ਹੈ ਗੱਲ, 85 ਦੀ ਦੇ ਦਾਂਗੇ। ਤੇ ਨਾਲ ਆ ਗਈ ਵੱਛੀ ਤੇ ਆਪ ਆ ਗਈ ਦੰਦੋਂ ਦੁੱਗੀ।
ਹਾਂਜੀ ਹਾਂ, ਹਾਂਜੀ ਹਾਂ,
ਕੇਰਾਂ ਬਾਈ ਉਧਰਲੇ ਬੰਨੇ ਨੂੰ ਹੋਰ ਘੁਮਾ ਦਿਓ ਤੇ ਨਾਲ ਨਾਲ ਤੁਹਾਡਾ ਫੋਨ ਨੰਬਰ ਬੋਲ ਦਿਓ ਜੀ।
ਠੀਕ ਹੈ ਜੀ। ਵੀਰ ਜੀ ਫੋਨ ਨੰਬਰ ਆਪਣਾ ਹੈਗਾ 98783 50508 ਤੇ 8।
ਹਾਂਜੀ, 50508 ਆ ਗਿਆ ਬਾਈ ਦਾ ਨੰਬਰ।
ਹਾਂ
ਪਿੰਡ ਰਹੂਗਾ ਧੰਦੀਵਾਲ, ਤਹਿਸੀਲ ਰਹੂਗੀ ਧੂਰੀ ਤੇ ਜ਼ਿਲ੍ਹਾ ਰਹੂਗਾ ਸੰਗਰੂਰ।
ਹਾਂ, ਮੈਂ ਸਰਕਾਰੀ ਟੀਚਰ ਹਾਂ ਵੀਰ ਜੀ, ਸੀਨੀਅਰ ਸੈਕੰਡਰੀ ਸਕੂਲ ਬਾਲੀਏ ਮੇਰੀ ਡਿਊਟੀ ਹੈ।
ਦੋ। ਠੀਕ ਹੈ ਗੱਲ, ਤੇ ਨਾਲ ਨਾਲ ਕਹੂੰਗਾ ਸ਼ੌਂਕ ਵੀ ਹੈ ਇਧਰਲੇ ਬੰਨੇ।
ਹਾਂ, ਬਸ ਇੱਕ ਆਇਆ ਵੀ ਚਲੋ ਸਾਡੇ ਕੋਲੇ ਉਹ ਦੂਜੀ ਬੈੜੀ ਸੂਈ ਹੋਈ ਹੈ, ਫਿਰ ਸਾਨੂੰ ਥੋੜ੍ਹੀ ਜਿਹੀ ਸਾਂਭਣ ਦੀ ਦਿੱਕਤ ਆਉਂਦੀ ਹੈ।
ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਜੀ,
ਭਰਾ ਦੀ ਦੁਕਾਨ ਹੈ ਕਰਿਆਨੇ ਦੀ, ਤੇ ਇਸ ਕਰਕੇ ਅਸੀਂ ਵੇਚ ਰਹੇ ਹਾਂ। ਨਹੀਂ, ਵੱਛੀ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਹੈਗੀ।
ਠੀਕ ਹੈ ਗੱਲ, 100 ਦੀ 100 ਆ।
ਹਾਂ, ਦੋ ਡੰਗ, ਤਿੰਨ ਡੰਗ, ਚਾਰ ਡੰਗ, ਕੋਈ ਵੀ ਵੀਰ, ਕਿਸੇ ਵੀਰ ਨੇ ਮਤਲਬ ਆਪਦਾ ਕਾਰੋਬਾਰ ਕਰਨਾ ਹੈ ਅੱਗੇ, ਹਨਾ, ਮਤਲਬ ਡੈਰੀ ਫਾਰਮ ਖੋਲ੍ਹਣਾ ਤਾਂ ਉਹ ਬਰੀਡ ਤੇ ਕੋਈ ਕੰਮ ਕਰਨਾ ਚਾਹੁੰਦਾ ਤਾਂ ਦੇਖੋ ਵੱਛੀ ਵੀ ਗਾਹਾਂ ਬਹੁਤ ਵਧੀਆ ਚੰਗੇ ਸੀਮਨ ਦੀ।
ਹਾਂਜੀ, ਠੀਕ ਹੈ ਗੱਲ, ਵੀ ਤਸੱਲੀ ਕਰਕੇ ਲਿਜਾ ਸਕਦਾ।
ਹਾਂ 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 ਹਾਂ, ਤਸੱਲੀ ਕਰਕੇ ਵੀਰੇ, DNA clear ਕਰਕੇ ਵੀ ਆਪਾਂ ਵੱਛੀ ਮਤਲਬ ਇਹਦੀ ਦਵਾ ਮਤਲਬ ਕਰਵਾ ਸਕਦੇ ਹਾਂ, ਹਨਾ।
ਠੀਕ ਹੈ ਗੱਲ, ਠੀਕ ਹੈ ਜੀ। ਆ ਵੱਛੀ ਦੀ ਬਾਈ ਕਹਿੰਦਾ ਨਾ DNA ਤੱਕ ਦੀ ਵੀ ਗਾਰੰਟੀ ਰਹੂਗੀ।
ਹਾਂ,
ਤੇ ਬਾਕੀ ਮੰਨ ਲਓ ਕੁਆਲਿਟੀ ਤੁਹਾਡੇ ਸਾਹਮਣੇ ਆ, ਹਰੇਕ
ਉਹ ਸਲਾਈਡ ਵੀ ਸਾਡੇ ਕੋਲੇ ਸਾਹਮਣੇ ਪਈ ਆ ਵੀਰੇ।
ਪੱਖ ਤੋਂ ਤੁਹਾਡੀ ਤਸੱਲੀ ਕਰਨ ਦਾ ਫਰਜ਼ ਹੈ ਤੇ ਬਾਈ ਕਹਿੰਦਾ ਪੂਰੀ ਤਸੱਲੀ ਕਰਾ ਕੇ ਦੇਣੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ।
ਹਾਂ, ਬਾਕੀ ਰੇਟ ਵੀ ਅਸੀਂ ਕੋਈ ਐ ਨਹੀਂ ਕੀਤਾ ਮਤਲਬ ਵੀ ਅਸੀਂ ਲੱਖ ਮੰਗ ਲਈਏ, ਅਸੀਂ ਜਿਹੜਾ ਦੇਣ ਲੈਣ ਵਾਲਾ ਰੇਟ ਹੈ ਬਸ ਉਹੀ ਰੇਟ ਕੀਤਾ ਹੈ।
ਧੰਨਵਾਦ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ।